ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਜਿਹੜੀ ਅੱਜ ਦੀ ਸਾਡੇ ਵੱਲੋਂ ਮੀਟਿੰਗ ਰੱਖੀ ਗਈ ਹੈ, ਜਗ੍ਹਾ ਜਗ੍ਹਾ ਤੇ ਹੋ ਰਹੀ ਹਿੰਦੂ ਮਹਾਪੰਚਾਇਤ। ਜਿੱਦਾਂ ਕਿ ਤੁਹਾਨੂੰ ਪਤਾ, ਪਿਛਲੇ ਕੁਝ ਦਿਨਾਂ ਤੋਂ ਸਾਡੇ ਜਿਹੜੇ ਸਮਾਜ ਦੇ ਬੰਦੇ ਆ, ਉਹਨਾਂ ਦੇ ਜਾਨੀ ਹਮਲੇ ਹੋ ਰਹੇ ਆ, ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਜਿਨ੍ਹਾਂ ਵੱਲ ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਇਹਦੇ ਸੰਬੰਧ ਵਿੱਚ ਅਸੀਂ ਅੱਜ ਜਿਹੜੀ ਉਹ ਮੀਟਿੰਗ ਹੈ ਕੀਤੀ ਇੱਥੇ, ਮੇਰੇ ਨਾਲ ਸਾਡੇ ਯੁਵਾ ਦੇ ਪੰਜਾਬ ਪ੍ਰਭਾਰੀ ਹਰਜਿੰਦਰਪਾਲ ਹੈਪੀ ਜੀ ਅਤੇ ਸਾਡੀ ਜਿਹੜੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ। ਬੀਤੇ ਕੁਝ ਦਿਨ ਪਹਿਲਾਂ ਹੈਪੀ ਜੀ ਨੂੰ ਜਿਹੜੀਆਂ ਧਮਕੀਆਂ ਮਿਲੀਆਂ ਜਾਨੋਂ ਮਾਰਨ ਦੀਆਂ, ਇਹਨਾਂ ਦੀ ਪੁਰਾਣੀ ਕੋਈ ਲਾਗ ਡਾਟ ਹੋ ਸਕਦੀ ਹੈ, ਪਰ ਜਿਹੜੀ ਸਜ਼ਾ ਕਾਨੂੰਨ ਦੇ ਅਕੋਰਡਿੰਗ ਬਣਦੀ ਸੀ ਉਹ ਇਹਨਾਂ ਨੂੰ ਮਿਲ ਗਈ। ਪਰ ਅੱਜ ਜੇ ਇਹਨਾਂ ਦੀ ਜਾਨ ਨੂੰ ਕੁਝ ਹੋ ਜਾਂਦਾ ਜਾਂ ਇਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨਾਲ ਕੋਈ ਵੀ ਅਨਹੋਣੀ ਘਟਨਾ ਵਾਪਰ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਸੋ ਮੈਂ ਸਰਕਾਰ ਨੂੰ ਤੇ ਪੰਜਾਬ ਨੂੰ ਇਹੋ ਹੀ ਮੰਗ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਦੀ ਜਿਹੜੀ ਆ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਅਸੀਂ ਦਿਨ ਰਾਤ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਹਿੰਦੂਤਵ ਲਈ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਨਾਲ ਸਾਡੇ ਸਿੱਖ ਭਰਾ ਵੀ ਜੁੜੇ ਹੋਏ ਨੇ। ਜਿਹੜਾ ਮਨੁੱਖੀ ਅਧਿਕਾਰ ਹੈ ਉਹ ਹਰੇਕ ਇਨਸਾਨ ਅਤੇ ਹਰੇਕ ਜੀਵ ਜੰਤੂ ਦੀ ਜਿਹੜੀ ਰੱਖਿਆ ਕਰਨ ਲਈ ਬਣਿਆ ਹੋਇਆ। ਸੋ ਅਸੀਂ ਮਨੁੱਖੀ ਅਧਿਕਾਰ ਦੇ ਅਕੋਰਡਿੰਗ ਹੀ, ਜਿਹਨੂੰ ਆਪਾਂ ਹਿਊਮਨ ਰਾਈਟਸ ਬੋਲਦੇ ਹਾਂ, ਉਹਦੇ ਅਕੋਰਡਿੰਗ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਹਿੰਦੂ ਵੀਰ ਨੇ ਜਾਂ ਜਿਹੜੇ ਸਾਡੇ ਨਾਲ ਸਿੱਖ ਭਰਾ ਜੁੜੇ ਨੇ, ਜਿਨ੍ਹਾਂ ਨੂੰ ਇਸ ਕਰਕੇ ਧਮਕੀਆਂ ਮਿਲਦੀਆਂ ਨੇ ਕਿ ਉਹ ਹਿੰਦੂਤਵ ਨਾਲ ਕਿਉਂ ਜੁੜੇ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਇਆ ਜਾਏ, ਜਿਹਦੇ ਸੰਬੰਧ ਵਿੱਚ ਬਹੁਤ ਜਲਦ ਅਸੀਂ ਇੱਕ ਬਹੁਤ ਵੱਡੀ ਹਿੰਦੂ ਪੰਚਾਇਤ ਕਰਨ ਜਾ ਰਹੇ ਹਾਂ, ਜਿਹਦੀ ਤਰੀਕ ਤੁਹਾਨੂੰ ਬਹੁਤ ਜਲਦੀ ਦੱਸ ਦਿੱਤੀ ਜਾਏਗੀ। ਅਤੇ ਇਹ ਜਿਹੜੀ ਹਿੰਦੂ ਪੰਚਾਇਤ ਹੈ, ਇਹ ਪੂਰੇ ਇੰਡੀਆ ਦੇ ਵਿੱਚ ਜਿਹੜੇ ਸ਼ਿਵ ਸੈਨਿਕ ਨੇ ਜਾਂ ਜਿਹੜੇ ਸਨਾਤਨ ਦੇ ਨਾਲ ਜੁੜੇ ਹੋਏ ਨੇ, ਜਿਹੜੇ ਸਾਡੇ ਭਰਾ ਸਿੱਖ ਸੰਗਠਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਕੱਤਰਿਤ ਕਰਕੇ ਜਿਹੜੀ ਹੈ ਪ੍ਰੈਸ ਉਹ ਕੀਤੀ ਜਾਏਗੀ। ਸੋ ਇੱਕ ਵਾਰ ਫਿਰ ਤੋਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਜਿਨ੍ਹਾਂ ਨੂੰ ਥ੍ਰੈਡ ਆ, ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਸੋ ਪਲੀਜ਼ ਉਹਨਾਂ ਵੱਲ ਧਿਆਨ ਦਿੱਤਾ ਜਾਏ। ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਆ, ਪਰਿਵਾਰ ਆ, ਤਾਂ ਇਹ ਨਾ ਹੋਵੇ ਕਿ ਤੁਹਾਡੀ ਅਣਗਹਿਲੀ ਕਰਕੇ ਕਿਸੇ ਦੀ ਜਾਨ ਚਲ ਜਾਏ। ਜੈ ਸ਼੍ਰੀ ਰਾਮ, ਜੈ ਮਾਂ।